ਜੀ ਹਾਂ, ਥੰਬਨੇਲ ਤੁਸੀਂ ਬਿਲਕੁਲ ਸਹੀ ਪੜਿਆ। CM ਦੇ ਮੀਡੀਆ ਵਾਲੇ ਗਿਣੇ ਚੁਣੇ ਯਾਰ, ਬਾਕੀ ਕਿੱਥੇ ਜਾਣ ਸਰਕਾਰ। DGP ਡਰੇ ਸਵਾਲਾਂ ਤੋਂ ਤਾਂ ਸੀਐਮ ਬਚੇ ਬਵਾਲਾਂ ਤੋਂ। ਆਓ ਦੱਸਦੇ ਹਾਂ ਕਿਵੇਂ। ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali ਤੇ ਤੁਸੀਂ ਵੇਖ ਰਹੇ ਹੋ Punjab Power Play. ਤੁਹਾਡੀ ਸਕਰੀਨ ਤੇ ਦੋ ਤਸਵੀਰਾਂ, ਇੱਕ ਚ ਕਥਿਤ ਤੌਰ ਤੇ ਪੱਤਰਕਾਰ ਕੈਦ ਤੇ ਦੂਜੇ ਪਾਸੇ ਪੱਤਰਕਾਰਾਂ ਮੂਹਰੇ DGP ਸਾਹਿਬ। ਕੈਦ ਵਾਲੀ ਕਹਾਣੀ ਦਰਅਸਲ ਇਹ ਹੈ ਕਿ ਸੀਐਮ ਦੇ ਬੰਦਿਆਂ ਨੇ ਬਠਿੰਡਾ 'ਚ ਇੱਕ ਪਰਚਾ ਫੜਿਆ ਹੋਇਆ ਸੀ, ਰਜਿਸਟਰ, ਜਿਸ 'ਚ ਲਿਖਿਆ ਸੀ ਕਿ ਕਿਸ ਨੂੰ ਸੀਐਮ ਦੀ ਪ੍ਰੈਸ ਕਾਨਫਰੰਸ 'ਚ ਜਾਣ ਦੇਣਾ ਹੈ ਤੇ ਕਿਸ ਨੂੰ ਨਹੀਂ ਜਾਣ ਦੇਣਾ, ਯਾਨੀ ਕਿ ਪੱਤਰਕਾਰਾਂ ਨੂੰ। ਦਰਅਸਲ ਇਹ ਰੰਗਲੀ ਨਵੀਂ ਰੀਤ ਰੰਗਲਾ ਪੰਜਾਬ ਬਣਾਉਣ ਵਾਲੇ Bhagwant Mann ਨੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਚਲਾਈ ਹੋਈ ਹੈ। ਸਾਹਿਬ ਨੇ ਪੱਤਰਕਾਰਾਂ ਨੂੰ ਵੀ ਦੋ ਸ਼੍ਰੇਣੀਆਂ 'ਚ ਦਰਅਸਲ 'ਚ ਵੰਡ ਦਿੱਤਾ ਹੈ, ਚਹੇਤੇ ਪੱਤਰਕਾਰਾਂ ਨੂੰ ਐਂਟਰੀ ਤੇ ਜੋ ਤਿੱਖੇ ਸਵਾਲ ਪੁੱਛਣ ਉਹ ਆਊਟ ਆਫ ਐਂਟਰੀ, ਕਿਉਂਕਿ ਉਸ ਦੇ ਨਾਲ ਪੰਜਾਬ ਰੰਗਲਾ ਬਣਨ 'ਚ ਵਿਘਨ ਪੈ ਸਕਦਾ ਹੈ ਸਾਹਿਬ ਦੇ ਮੁਤਾਬਿਕ। ਖੈਰ, ਦੂਜੀ ਤਸਵੀਰ 'ਚ ਸੀਐਮ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਨ ਵਾਲੇ DGP ਤੇ ਹੋਰ ਅਫਸਰ ਜੋ ਆਪਣੀ ਪਿੱਠ ਵੀ ਥਾਪੜ ਰਹੇ ਨੇ, ਗਿਆਨ ਵੀ ਵੰਡ ਰਹੇ ਨੇ, ਪਰ ਸਵਾਲਾਂ ਤੋਂ ਭੱਜ ਵੀ ਰਹੇ ਨੇ, ਜਿਵੇਂ ਤਿੱਖੇ ਸਵਾਲਾਂ ਤੋਂ ਸੀਐਮ ਸਾਹਿਬ ਭੱਜਦੇ ਨੇ। ਬਹਰਹਾਲ ਆਉਂਦੇ ਆ ਮੁੱਦੇ ਤੇ। ਪਹਿਲੀ ਤਸਵੀਰ ਵਾਲਾ ਮੁੱਦਾ ਹੈ ਸਾਹਿਬ ਦੀ ਫੋਟੋ, ਉਹ ਵੀ ਰੰਗਲੀ। ਇਸ ਰੰਗਲੀ ਫੋਟੋ ਦਾ ਇਸਤੇਮਾਲ ਲਿਸਟ 'ਚੋਂ ਆਊਟ ਆਫ ਐਂਟਰੀ ਵਾਲੇ ਇੱਕ ਪੱਤਰਕਾਰ ਨੇ ਕਰ ਲਿਆ ਸੀ। ਸੋ ਜ਼ਾਹਿਰ ਸੀ ਪੱਤਰਕਾਰ ਚਹੇਤਾ ਨਹੀਂ ਸੀ, ਸੋ ਆਮ ਆਦਮੀ ਪਾਰਟੀ ਨੇ ਪੱਤਰਕਾਰ ਦੀ ਇਸ ਪੋਸਟ ਤੇ ਕਾਪੀਰਾਈਟ ਸਟ੍ਰਾਈਕ ਭੇਜ ਦਿੱਤੀ। ਸੋ ਬਠਿੰਡਾ ਦੇ ਕੁਝ ਆਊਟ ਆਫ ਲਿਸਟ ਵਾਲੇ ਐਂਟਰੀ ਵਾਲੇ ਪੱਤਰਕਾਰ ਚਾਹੁੰਦੇ ਸਨ ਕਿ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਦੀ ਇੱਕ ਅਜਿਹੀ ਫੋਟੋ ਉਹ ਆਪਣੇ ਕੈਮਰਿਆਂ 'ਚ ਖਿੱਚ ਲੈਣ ਜਿਸ ਨੂੰ ਉਹ ਆਪਣੀਆਂ ਖਬਰਾਂ ਦੇ ਵਿੱਚ ਇਸਤੇਮਾਲ ਕਰ ਸਕਣ ਤੇ ਅਜਿਹੇ 'ਚ ਉਹਨਾਂ ਨੂੰ ਕਾਪੀਰਾਈਟ ਇਸ਼ੂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਬਸ ਉਹੀ ਰੰਗਲੀ ਫੋਟੋ ਖਿੱਚਣ ਆਊਟ ਆਫ ਐਂਟਰੀ ਵਾਲੇ ਕੁਝ ਪੱਤਰਕਾਰ ਮੌਕੇ ਤੇ ਪੁੱਜੇ, ਪਰ ਐਂਟਰੀ ਨਹੀਂ ਮਿਲੀ। ਮਿਲੀ ਤਾਂ ਕੁਝ ਪੱਤਰਕਾਰਾਂ ਨੂੰ ਕੈਦ ਕੁਝ ਪਲਾਂ ਦੇ ਲਈ। ਦੱਸਿਆ ਜਾ ਰਿਹਾ ਹੈ ਕਿ ਪੱਤਰਕਾਰ ਸੀਐਮ ਦੀ ਰੰਗਲੀ ਫੋਟੋ ਖਿੱਚਣ ਗਏ ਸਨ, ਉਹਨਾਂ ਨੂੰ ਪੁਲਿਸ ਵਾਲਿਆਂ ਨੇ ਬਾਹਰੋਂ ਕੁੰਡੀ ਲਾਤੀ ਕਿ ਰੰਗਲੀ ਫੋਟੋ ਅਜੇ ਨਹੀਂ। ਪਰ ਜਦੋਂ ਵਿਰੋਧ ਵਧਿਆ ਤਾਂ ਆਪ ਦੇ ਹੀ ਇੱਕ ਨੇਤਾ ਨੇ ਕੁੰਡੀ ਖੁਲਵਾਈ ਕਿ ਸਿਆਪਾ ਨਾ ਪੈ ਜਾਵੇ, ਪਹਿਲਾਂ ਹੀ ਪੱਤਰਕਾਰ ਵਾਲੇ ਮਸਲੇ ਨੂੰ ਲੈ ਕੇ ਹਾਈ ਕੋਰਟ ਤੱਤਾ ਹੋਇਆ ਫਿਰਦਾ ਹੈ। ਬਹਰਹਾਲ ਇਸ ਸਭ ਦੇ ਵਿੱਚ ਇੱਕ ਤੱਤਾ ਜਿਹਾ ਟਵੀਟ ਵੀ ਨਿਕਲ ਕੇ ਸਾਹਮਣੇ ਆਇਆ ਤੁਹਾਡੀ ਸਕਰੀਨ ਤੇ। ਹਰਸਿਮਰਤ ਕੌਰ ਬਾਦਲ ਨੇ ਟਵਿੱਟਰ ਤੇ ਲਿਖਿਆ ਕਿ ਮੈਂ ਹੰਕਾਰੀ Bhagwant Mann ਦੇ ਇਸ ਤਾਨਾਸ਼ਾਹੀ ਵਤੀਰੇ ਦੀ ਸਖਤ ਨਿੰਦਾ ਕਰਦੀ ਹਾਂ। ਅਜਿਹਾ ਕਦੇ ਨਹੀਂ ਹੋਇਆ ਕਿ ਮੀਡੀਆ ਕਰਮੀਆਂ ਨੂੰ ਪ੍ਰੈਸ ਕਾਨਫਰੰਸ ਦੇ ਲਈ ਬੁਲਾ ਕੇ ਬੰਦੀ ਬਣਾ ਦਿੱਤਾ ਹੋਵੇ ਤਾਂ ਜੋ ਉਹ ਇੱਕ ਹੰਕਾਰੀ ਹਾਕਮ ਨੂੰ ਸਵਾਲ ਨਾ ਕਰ ਸਕਣ। ਬਠਿੰਡਾ ਦੀ ਪ੍ਰੈਸ ਦੇ ਨਾਲ ਅਜਿਹਾ ਵਿਵਹਾਰ ਕਰਨਾ ਬਹੁਤ ਮੰਦਭਾਗਾ ਹੈ। ਪੰਜਾਬੀ ਇਸ ਦਾ ਜਵਾਬ ਵੀਹ ਸੌ ਸਤਾਈ ਦੇ ਵਿੱਚ ਜ਼ਰੂਰ ਦੇਣਗੇ। ਸੋ ਖੈਰ, ਪੰਜਾਬ 'ਚ ਇੱਕ ਸੰਸਦ ਵਾਲੀ ਪਾਰਟੀ ਦੀ ਇਕਲੌਤੀ ਸੰਸਦ ਵੀਹ ਸੌ ਸਤਾਈ ਦੀ ਉਡੀਕ ਕਰ ਰਹੀ ਹੈ ਪੰਜਾਬੀਆਂ ਨੂੰ ਜਵਾਬ ਪਾਉਣ ਦੇ ਲਈ। ਦੂਜੇ ਪਾਸੇ ਚੰਡੀਗੜ੍ਹ ਵਿਖੇ ਸੀਐਮ ਦੇ ਨਿਰਦੇਸ਼ਾਂ ਤੇ ਕੰਮ ਕਰਨ ਵਾਲੇ DGP ਸਾਹਿਬ ਦੇ ਮੋਹਰੇ ਬੈਠੇ ਪੱਤਰਕਾਰ ਵੀ ਉਡੀਕ ਕਰ ਰਹੇ ਸਨ ਕਿ ਉਹਨਾਂ ਦੇ ਸਵਾਲਾਂ ਦਾ ਜਵਾਬ ਵੀ ਆਊਗਾ ਵੀਹ ਸੌ ਸਤਾਈ 'ਚ ਨਹੀਂ ਉਸੇ ਵੇਲੇ। ਪਰ ਨਾ ਤਾਂ ਬਠਿੰਡਾ 'ਚ ਪੱਤਰਕਾਰਾਂ ਨੂੰ ਸੀਐਮ ਦੀ ਰੰਗੀਨ ਫੋਟੋ ਮਿਲੀ ਅਤੇ ਨਾ ਹੀ ਚੰਡੀਗੜ੍ਹ 'ਚ ਪੱਤਰਕਾਰਾਂ ਨੂੰ ਸੰਗੀਨ ਸਵਾਲਾਂ ਦੇ ਜਵਾਬ। ਸੋ ਮਿਲਿਆ ਤਾਂ ਬਸ ਚਾਹ, ਪਰ ਸਵਾਲ ਕਿ ਕਾਹਨੂੰ ਸਾਨੂੰ ਚਾਹ ਪੁੱਛਦੇ।
मैं बताना चाहूँगा कि मतलब नहीं तो अगर आपको दोबारा चाय पिलाने का मौका नहीं मिलेगा। Thank thank you ji. We have arranged a cup of tea.
Sir sir ji ji sir.
मैं बताना चाहूँगा कि मतलब नहीं तो अगर आपको दोबारा चाय पिलाने का मौका नहीं मिलेगा। Thank thank you ji. We have arranged a cup of tea.
ਸੋ ਪੱਤਰਕਾਰਾਂ ਨੇ ਚਾਹ ਦੀਆਂ ਚੁਸਕੀਆਂ ਲਈਆਂ, ਪਰ ਵਧੀਆ ਹੁੰਦਾ ਕਿ ਚਾਹ ਦੀਆਂ ਚੁਸਕੀਆਂ ਦੇ ਨਾਲ ਜੇ ਸਵਾਲ ਵੀ ਸਟੀਕ ਮਿਲ ਜਾਂਦੇ ਤੇ ਮੇਰੇ ਵਰਗਾ ਪੱਤਰਕਾਰ ਨਾ ਪੁੱਛਦਾ ਕਿ ਕਾਹਨੂੰ ਸਾਨੂੰ ਚਾਹ ਪੁੱਛਦੇ।
I cannot comments on comment on ongoing matters, so I will not uh, offer any comments in the matter. Request करी अपने कमिश्नर साहब को, इन्हें अमृतसर से बुलाया कि अगर सप्लीमेंट्रीज हैं, आपने कोई डिटेल्स पूछने हैं, सो कंसर्न हमारे जो एस एस पी हैं, कमिश्नर ऑफ पुलिस हैं, तो एक एक उनका जो वर्क एरिया, क्योंकि सभी चीज़ें मेरे संज्ञान में भी नहीं होती हैं, इससे ज़्यादा मैं इस विषय पे नहीं बोलना चाहूँगा। Again, I will offer no comments on security matters. It will be not appropriate to comment. I would have loved to reply to this, but since the matter is has been taken cognizance of by Delhi Vidhan Sabha, so it would not be appropriate to say anything.
Will you appear before them?
I cannot say anything on the matter.
आपको नोटिस मिला है सर वहाँ के दिल्ली विधानसभा अध्यक्ष को?
I cannot comment on this issue.
Sir, regarding this uh, Sarpanch's murder, to come back to the main issue.
ਸੋ ਇਹ ਚਾਰ ਪੰਜ ਬਿਆਨ ਸੁਣ ਕੇ ਮੈਨੂੰ DGP ਸਾਹਿਬ ਤੇ ਤਰਸ ਆਇਆ ਕਿ ਜਿਵੇਂ ਸੀਐਮ ਸਾਹਿਬ ਨੇ ਇੱਕ ਲਿਸਟ ਆਊਟ ਆਫ ਐਂਟਰੀ ਵਾਲੀ ਬਣਾਈ ਹੋਈ ਹੈ, ਇਹਨਾਂ ਨੇ ਕਿਉਂ ਨਹੀਂ ਬਣਾਈ? ਬਣਾਈ ਹੋਣੀ ਚਾਹੀਦੀ ਸੀ ਤਾਂ ਜੋ DGP ਨੂੰ ਭਰੀ ਪ੍ਰੈਸ ਕਾਨਫਰੰਸ 'ਚ ਦੋ ਵਾਰ ਚਾਹ ਚਾਹ ਨਹੀਂ ਕਰਨਾ ਪੈਂਦਾ ਤੇ ਨਾਲ ਬੈਠੇ ਅਫਸਰ ਮਸੋਸੇ ਜੇ ਨਾ ਬੈਠੇ ਰਹਿੰਦੇ। DGP ਦੇ ਸਵਾਲਾਂ ਤੋਂ ਭੱਜਣਾ ਤੇ ਗਿੱਲ ਸਾਹਿਬ ਦਾ ਮਸੋਸੇ ਬੈਠੇ ਰਹਿਣਾ ਇਹ ਇਸ਼ਾਰਾ ਬਿਲਕੁਲ ਨਹੀਂ ਕਰਦਾ ਘਰੋਂ ਲੜ ਕੇ ਆਏ ਨੇ, ਸਗੋਂ ਇਹ ਇਸ਼ਾਰਾ ਕਰਦਾ ਹੈ ਕਿ ਪੰਜਾਬ ਅਜੇ ਰੰਗਲਾ ਨਹੀਂ ਬਣਿਆ, ਕਿਉਂਕਿ ਜਿਵੇਂ ਸੀਐਮ ਦੀਆਂ ਫੋਟੋਆਂ ਵੀਡੀਓਜ਼ ਰੰਗੀਨ ਨੇ, ਉਂਝ DGP ਦੇ ਸਵਾਲ ਵੀ ਸੰਗੀਨ ਹੋਣੇ ਚਾਹੀਦੇ ਸਨ, ਇੰਜ ਨਹੀਂ।
सर, ये जो दिन दिहाड़े हत्याएं हो रही हैं, अनमास्क्ड हैं, कोई फेयर ऑफ पुलिस नहीं नजर आ रहा है, क्या कारण है इसका? और ये जो गैंग्स क्या हैं, पहले यूपी में जैसे बहुत सक्रिय होते थे, अब पंजाब हरियाणा की तरफ आपको लगता है क्यों स्ट्रैटेजिकली मूव किए हैं?
ਪੱਤਰਕਾਰ ਦਾ ਸਵਾਲ ਸੀ ਕਿ ਸਰ, ਪੰਜਾਬ 'ਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਨੇ ਜਿਵੇਂ ਪਹਿਲਾਂ ਯੂਪੀ 'ਚ ਹੋਇਆ ਕਰਦੀਆਂ ਸਨ, ਤੇ ਹੁਣ ਅਜਿਹੀਆਂ ਹੱਤਿਆਵਾਂ ਪੰਜਾਬ 'ਚ ਕਿਉਂ ਹੋ ਰਹੀਆਂ ਨੇ? ਕਿਸੇ ਨੂੰ ਪੁਲਿਸ ਦਾ ਡਰ ਕਿਉਂ ਨਹੀਂ ਹੈ? ਦਰਅਸਲ ਸਵਾਲ ਤਾਂ ਆਊਟ ਆਫ ਲਿਸਟ ਵਾਲੇ ਪੱਤਰਕਾਰ ਵਾਲਾ ਹੀ ਸੀ, ਸੱਚਾ ਸੀ, ਪਰ DGP ਸਾਹਿਬ ਨੇ ਜੋ ਇਸ ਤੇ ਦੁਨੀਆ ਭਰ ਦਾ, ਦੁਨੀਆ ਜਹਾਨ ਦਾ ਗਿਆਨ ਵੰਡਿਆ, ਇਸ ਤੋਂ ਮੈਂ ਅੰਦਾਜ਼ਾ ਲਗਾ ਰਿਹਾ ਕਿ DGP ਸਾਹਿਬ ਨੂੰ ਸੀਐਮ ਸਾਹਿਬ ਵਾਂਗ ਆਊਟ ਆਫ ਐਂਟਰੀ ਵਾਲੀ ਇੱਕ ਲਿਸਟ ਬਣਾਉਣੀ ਚਾਹੀਦੀ ਹੈ ਤਾਂ ਜੋ ਇੰਜ ਹੱਸ ਕੇ ਸੰਗੀਨ ਸਵਾਲਾਂ ਤੋਂ ਭੱਜਣਾ ਨਾ ਪਵੇ। ਖੈਰ, ਸਵਾਲ ਤੇ ਜਵਾਬ ਸੁਣੋ।
सर, ये जो दिन दिहाड़े हत्याएं हो रही हैं, अनमास्क्ड हैं, कोई फेयर ऑफ पुलिस नहीं नजर आ रहा है, क्या कारण है इसका? और ये जो गैंग्स क्या हैं, पहले यूपी में जैसे बहुत सक्रिय होते थे, अब पंजाब हरियाणा की तरफ आपको लगता है क्यों स्ट्रैटेजिकली मूव किए हैं?
देखिए, मैं समझता हूँ, जैसे मैंने पहले कहा था कि मे बी हम जागरूक हैं, हमारी मीडिया एक्टिव है, तत्पर है, अदरवाइज़ हमारे जो मर्डर्स हैं वो सात सौ पैंतालीस से कम होके छह सौ अस्सी हुए हैं इस साल। और मर्डर्स हैं वो ना छुपाए जाते हैं ना वो वर्क किए जाते हैं। हमने सभी मर्डर्स वर्कआउट किए हैं, हाई प्रोफाइल मर्डर्स वर्कआउट किए हैं। जो हमारी क्राइम रेट है वो दो सौ सत्ताईस पर लाख ऑफ पॉपुलेशन है, जो ऑल इंडिया साढ़े चार सौ है, तो हमारी क्राइम रेट भी कम है। हमने केसेस सारे वर्कआउट किए हैं। केसेस हम हाई प्रोफाइल मर्डर की हम इम्पोर्टेंस समझते हैं।
Thank you sir media ਨੂੰ ਜਾਗਰੂਕ ਕਹਿਣ ਦੇ ਲਈ। ਜਾਗਰੂਕ ਪੱਤਰਕਾਰ Neeraj Bali ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਸਰ, ਤੁਸੀਂ ਸਾਰੇ ਮਰਡਰ ਵਰਕਆਊਟ ਨਹੀਂ ਕੀਤੇ ਅਤੇ ਖਾਸ ਤੌਰ ਤੇ ਹਾਈ ਪ੍ਰੋਫਾਈਲ ਸਿੱਧੂ ਮੂਸੇਵਾਲਾ ਦਾ ਕਤਲ ਜੇਕਰ ਵਰਕਆਊਟ ਕੀਤਾ ਹੁੰਦਾ ਤਾਂ ਸਾਰੇ ਕਾਤਲ ਅੱਜ ਸਲਾਖਾਂ ਦੇ ਪਿੱਛੇ ਹੁੰਦੇ, ਸਜ਼ਾ ਭੋਗ ਰਹੇ ਹੁੰਦੇ। ਸਿੱਧੂ ਮੂਸੇਵਾਲਾ ਦਾ ਕਤਲ ਸ਼ਾਇਦ ਪੁਲਿਸ ਦੀ ਹਾਈ ਪ੍ਰੋਫਾਈਲ ਲਿਸਟ 'ਚ ਆਉਂਦਾ ਹੀ ਨਹੀਂ, ਸੋ ਜਿਸ ਨੂੰ ਢੰਗ ਦੇ ਨਾਲ ਅਜੇ ਤੱਕ ਵਰਕਆਊਟ ਕੀਤਾ ਹੀ ਨਹੀਂ ਗਿਆ। ਸੋ ਹਾਈ ਪ੍ਰੋਫਾਈਲ ਮਰਡਰ ਦੀ ਇੰਪੋਰਟੈਂਸ ਪੁਲਿਸ ਕਿੰਨੀ ਕੁ ਸਮਝਦੀ ਹੈ, ਆਊਟ ਆਫ ਐਂਟਰੀ ਵਾਲੇ ਪੱਤਰਕਾਰਾਂ ਦੇ ਕੋਲੋਂ ਲੁਕੀ ਨਹੀਂ ਹੈ। ਖੈਰ, ਇਸੇ ਪ੍ਰੈਸ ਕਾਨਫਰੰਸ 'ਚ ਪੁਲਿਸ ਦੇ ਵਰਕਆਊਟ ਵਾਲਾ ਇੱਕ ਸਵਾਲ ਕੀਤਾ ਗਿਆ ਕਿ ਸਰ, ਜੋ ਸ਼੍ਰੀ ਦਰਬਾਰ ਸਾਹਿਬ ਨੂੰ, ਅਦਾਲਤਾਂ ਨੂੰ, ਸਕੂਲਾਂ ਨੂੰ ਧਮਕੀਆਂ ਭਰੀਆਂ ਮੇਲਾਂ ਆ ਰਹੀਆਂ ਨੇ, ਇਹ ਕਿੱਥੋਂ ਆ ਰਹੀਆਂ ਨੇ ਸਰ, ਦੱਸੋ ਜਰਾ। ਸੋ DGP ਸਾਹਿਬ ਨੇ ਜੋ ਆਪਣਾ ਵਰਕ ਕੀਤਾ ਹੋਇਆ ਸੀ ਉਸ ਨੂੰ ਆਊਟ ਕਰ ਦਿੱਤਾ। ਪਹਿਲਾਂ ਸਮਝ ਨਹੀਂ ਪਾਏ, ਪਰ ਜਦੋਂ ਸਮਝ ਆਇਆ ਕਿ ਸਵਾਲ ਕੀ ਸੀ ਉਦੋਂ ਹੋ ਗਈ ਹਾਂਜੀ।
ਸਰ, ਜਿਹੜੀ ਈਮੇਲਸ ਆਈਆਂ ਨੇਗੀਆਂ ਕਈ ਜਗ੍ਹਾ ਤੇ ਬੰਬ ਥ੍ਰੈਟ ਦੀਆਂ, ਉਹਦੇ 'ਚ ਕੋਈ ਅਪਡੇਟ ਹੈ?
ਹਾਂਜੀ।
ਜਿਹੜੀ ਈਮੇਲਸ ਆਈਆਂ ਨੇਗੀਆਂ ਬੰਬ ਥ੍ਰੈਟ ਦੀਆਂ।
ਹਾਂ, ਇਹਦੇ 'ਚ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅਗੇਨ, ਮਤਲਬ ਤੁਸੀਂ ਜਿਹੜਾ ਪੁਆਇੰਟ ਆਊਟ ਕੀਤਾ ਹੈ ਕਿ ਇਸ ਦੇ ਵਿੱਚ ਬਹੁਤ ਕਾਮਯਾਬੀ ਨਹੀਂ ਮਿਲੀ ਹੈ, ਕਿਉਂਕਿ ਉਹ ਪ੍ਰੋਕਸੀ ਸਰਵਰਸ, ਵੀ ਪੀ ਐਨਸ ਦੀ ਵਰਤੋਂ ਹੁੰਦੀ ਹੈ। ਸੋ ਅਸੀਂ ਸਰਟ ਇਨ ਨਾਲ ਵੀ ਇਨ ਟੱਚ ਹੈਗੇ ਤੇ ਸਾਡੀ ਕੋਸ਼ਿਸ਼ ਹੈਗੀ ਕਿ ਜੇ ਈਮੇਲਸ ਦੇ ਓਰੀਜੀਨੇਟਰ ਤੱਕ ਪਹੁੰਚਿਆ ਜਾਵੇ। ਇਹ ਮਤਲਬ ਇੱਕ ਨੈਸ਼ਨਲ ਇਸ਼ੂ ਹੈ, ਦੂਜੀ ਸਟੇਟਾਂ 'ਚ ਵੀ ਇਸ ਤਰ੍ਹਾਂ ਦੀ ਈਮੇਲਸ ਆਈਆਂ ਹੈ and we have not been able to solve it so far.
So sir, ਹੁਣੇ ਹੁਣੇ ਤਾਂ ਤੁਸੀਂ ਕਹਿ ਕੇ ਹਟੇ ਸੀ ਕਿ ਹਾਈ ਪ੍ਰੋਫਾਈਲ ਮਾਮਲਿਆਂ 'ਚ ਪੁਲਿਸ ਤੀਵਰਤਾ ਦੇ ਨਾਲ ਕੰਮ ਕਰਦੀ ਹੈ। ਸੋ ਜਦੋਂ ਇਸ ਤੇ ਜਵਾਬ ਮੰਗਿਆ ਤਾਂ ਇਹ ਨੈਸ਼ਨਲ ਇਸ਼ੂ ਕਿਵੇਂ? ਕਮਾਲ ਹੈ, ਹੁਣ ਪੁਲਿਸ ਵੀ ਤੀਵਰਤਾ ਦੀ ਇੰਪੋਰਟੈਂਸ ਵਰਕਆਊਟ ਤੋਂ ਬਾਹਰ ਕਿਵੇਂ ਹੋ ਗਈ ਕਿ ਦਰਬਾਰ ਸਾਹਿਬ, ਅਦਾਲਤਾਂ ਜਿੱਥੇ ਮਾਸੂਮ ਬੱਚੇ ਪੜ੍ਹਦੇ ਨੇ, ਉਹ ਸਕੂਲ, ਇਹ ਸਭ ਹਾਈ ਪ੍ਰੋਫਾਈਲ ਮਸਲੇ ਨਹੀਂ? ਉਹ ਤਾਂ ਤੁਸੀਂ ਹਾਂਜੀ ਕਹਿ ਕੇ ਸਾਰ ਦਿੱਤਾ।
ਸਰ, ਜਿਹੜੀ ਈਮੇਲਸ ਆਈਆਂ ਨੇਗੀਆਂ ਕਈ ਜਗ੍ਹਾ ਤੇ ਬੰਬ ਥ੍ਰੈਟ ਦੀਆਂ, ਉਹਦੇ 'ਚ ਕੋਈ ਅਪਡੇਟ ਹੈ?
ਹਾਂਜੀ।
ਸਰ, ਜਿਹੜੀ ਈਮੇਲਸ ਆਈਆਂ ਨੇਗੀਆਂ ਕਈ ਜਗ੍ਹਾ ਤੇ ਬੰਬ ਥ੍ਰੈਟ ਦੀਆਂ, ਉਹਦੇ 'ਚ ਕੋਈ ਅਪਡੇਟ ਹੈ?
ਹਾਂਜੀ।
ਸਰ, ਜਿਹੜੀ ਈਮੇਲਸ ਆਈਆਂ ਨੇਗੀਆਂ ਕਈ ਜਗ੍ਹਾ ਤੇ ਬੰਬ ਥ੍ਰੈਟ ਦੀਆਂ, ਉਹਦੇ 'ਚ ਕੋਈ ਅਪਡੇਟ ਹੈ?
ਹਾਂਜੀ।
ਦਰਅਸਲ ਜਦੋਂ ਇੱਕ ਪੱਤਰਕਾਰ ਦਾ ਸਵਾਲ ਅਜੇ ਅਧੂਰਾ ਰਹਿ ਗਿਆ ਸੀ ਤਾਂ DGP ਸਾਹਿਬ ਨੇ ਆਪਣੀ ਹੀ ਪ੍ਰੈਸ ਕਾਨਫਰੰਸ ਮੂਹਰੇ ਦਿੱਤੇ ਉਸ ਬਿਆਨ ਨੂੰ ਝੁਠਲਾ ਦਿੱਤਾ ਜੋ ਉਹਨਾਂ ਨੇ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਚੰਡੀਗੜ੍ਹ ਸੱਦਿਆ ਹੈ। ਜਨਾਬ, ਸਵਾਲ ਆਊਟ ਆਫ ਲਿਸਟ ਵਾਲੇ ਪੱਤਰਕਾਰ ਆਲਾ ਜਾਪਿਆ ਹੋਣਾ, ਸੋ ਜਵਾਬ ਪੂਰਾ ਨਾ ਹੋ ਸਕਿਆ। ਖੈਰ, ਪਹਿਲਾਂ ਸਵਾਲ ਤੇ ਜਵਾਬ ਸੁਣੋ, ਫਿਰ DGP ਸਾਹਿਬ ਦਾ ਉਹ ਬਿਆਨ ਜਿਸ 'ਚ ਸਰ ਖੁਦ ਕਹਿ ਰਹੇ ਨੇ ਕਿ ਅੰਮ੍ਰਿਤਸਰ ਕਮਿਸ਼ਨਰ ਨੂੰ ਉਹਨਾਂ ਖੁਦ ਸੱਦਿਆ ਹੈ।
एक सेकंड प्लीज, उनको कंप्लीट करने दीजिए ना।
ਤੁਸੀਂ ਇੰਨਾ
नहीं मैम, ऑलमोस्ट हो गया।
नहीं नहीं, तो मॉड्यूल्स एक दूसरे से कौन शूटर था, कैसे एक दूसरे का था, जैसे
So I think C P Amritsar will have a tough time facing the Amritsar press. So they are saying that Chandigarh is privileged. ਤੇ ਮੈਨੂੰ ਕਈ ਫੋਨ ਆ ਰਹੇ ਸੀ ਕਿ ਵੀ ਪੀਸੀ ਇੱਥੇ ਕਿਉਂ ਹੋਈ ਹੈ। So I think he will go and share some more details, ma'am, to us.
ਪਰ ਸਰ, ਤੁਸੀਂ ਤਾਂ ਆਪ ਸੱਦਿਆ ਸੀ, ਤੁਸੀਂ ਆਪ ਤਾਂ ਕਿਹਾ ਸੀ ਨਹੀਂ। ਚਲੋ ਦੁਬਾਰਾ ਸੁਣ ਲੈਂਦੇ ਹਾਂ।
Work as per law clearly cut out है, तो DGP का मेन रोल पॉलिसी मेकिंग में होता है, जैसे क्राइम की कह लें डे टू डे। इसीलिए मैंने रिक्वेस्ट करी अपने कमिश्नर साहब को, इन्हें अमृतसर से बुलाया कि अगर सप्लीमेंट्रीज हैं, आपने कोई डिटेल्स पूछने हैं, सो कंसर्न हमारे जो एस एस पी हैं, कमिश्नर ऑफ पुलिस हैं, तो एक एक उनका जो वर्क एरिया, क्योंकि सभी चीज़ें मेरे संज्ञान में भी नहीं होती हैं।
सो संज्ञान में नहीं होते तो ਸੱਜੇ ਪਾਸੇ ਕੂਹਣੀ ਮਾਰ ਦਿੱਤੇ, ਮੈਡਮ ਨੇ ਜੋ पूछा उसका जवाब दे ਦੇ। ਐਵੇਂ ਆਪਣੀ ਹੀ ਗੱਲ ਨੂੰ ਕੱਟਣਾ ਸਹੀ ਤਾਂ ਨਹੀਂ ਲੱਗਦਾ।
जो हमारे यहाँ work as per law clearly cut out है, तो DGP का मेन रोल पॉलिसी मेकिंग में होता है, जैसे क्राइम की कह लें डे टू डे। इसीलिए मैंने रिक्वेस्ट करी अपने कमिश्नर साहब को, इन्हें अमृतसर से बुलाया।
एक सेकंड प्लीज, उनको कंप्लीट करने दीजिए ना।
नहीं मैम, ऑलमोस्ट हो गया।
नहीं नहीं, तो मॉड्यूल्स एक दूसरे से कौन शूटर था, कैसे एक दूसरे का था, जैसे
So I think C P Amritsar will have a tough time facing the Amritsar press. So they are saying that Chandigarh is privileged. ਤੇ ਮੈਨੂੰ ਕਈ ਫੋਨ ਆ ਰਹੇ ਸੀ ਕਿ ਵੀ ਪੀਸੀ ਇੱਥੇ ਕਿਉਂ ਹੋਈ ਹੈ। So I think he will go and share some more details, ma'am.
Sir, ਪੀਸੀ ਇੱਥੇ ਤੁਸੀਂ ਕਰਵਾਈ ਸੀ, ਤੁਸੀਂ ਆਪ ਤਾਂ ਕਿਹਾ ਤੁਹਾਡੀ ਬਾਈਟ ਸਾਡੇ ਪੈਕੇਜ 'ਚ ਲੱਗੀ ਹੋਈ ਸਿਨੇਮਾ ਦੀ ਫਿਲਮ ਤਾਂ ਨਹੀਂ ਜੋ ਰਿਵਰਸ ਨਹੀਂ ਹੋ ਸਕਦੀ। ਵੀਡੀਓ ਐਡੀਟਰ ਨੂੰ ਕਹਿਣਾ, ਉਸ ਨੇ ਇਸ ਨੂੰ ਮੁੜ ਰਿਵਰਸ ਚਲਾ ਦੇਣਾ। ਲਓ ਸੁਣ ਲਓ।
जो हमारे यहाँ work as per law clearly cut out है, तो DGP का मेन रोल पॉलिसी मेकिंग में होता है, जैसे क्राइम की कह लें डे टू डे। इसीलिए मैंने रिक्वेस्ट करी अपने कमिश्नर साहब को, इन्हें अमृतसर से बुलाया कि अगर सप्लीमेंट्रीज हैं, आपने कोई डिटेल्स पूछने हैं, सो कंसर्न हमारे जो एसएसपी हैं, कमिश्नर ऑफ पुलिस हैं, तो एक एक उनका जो वर्क एरिया, क्योंकि सभी चीज़ें मेरे संज्ञान में भी नहीं होती।
ਬਾਕੀ ਰਹੀ ਸਰ ਸੰਗਿਆਨ ਦੀ ਗੱਲ, ਮੇਰੇ ਸੰਗਿਆਨ 'ਚ ਇਹ ਗੱਲ ਆਈ ਹੈ ਕਿ ਆਲਮੋਸਟ ਇਹ ਹੋਇਆ ਕਿ ਤੁਸੀਂ ਆਪ ਸੀਪੀ ਸਾਹਿਬ ਨੂੰ ਸੱਦਿਆ ਤੇ ਪੱਤਰਕਾਰਾਂ ਸਾਹਮਣੇ ਬਹਾਨੇ ਬਣਾ ਰਹੇ ਹੋ। ਸੋ ਕੀ ਸਮਝੀਏ, ਦਾਲ 'ਚ ਕੁਝ ਕਾਲਾ ਹੈ ਜੋ ਅਜਿਹਾ ਝੂਠ ਬੋਲਣਾ ਪਿਆ? ਬਹਰਹਾਲ ਆਲਮੋਸਟ ਹੁਣ ਚਾਹ ਦਾ ਟਾਈਮ ਹੋ ਗਿਆ, ਚਲੋ ਚਾਹ ਪੀਤੀ ਜਾਵੇ।
मैं बताना चाहूँगा कि मतलब नहीं तो अगर आपको दोबारा चाय पिलाने का मौका नहीं मिलेगा। Thank thank you ji. We have arranged a cup of tea.
Yeah.
मैं बताना चाहूँगा कि मतलब नहीं तो अगर आपको दोबारा चाय पिलाने का मौका नहीं मिलेगा। Thank thank you ji. We have arranged a cup of tea.
Yeah.
ਸੋ ਬਾਕੀ ਤੁਸੀਂ ਮੀਡੀਆ ਬਾਰੇ ਕੁਝ ਕਹਿ ਰਹੇ ਸੀ ਸਰ?
बाकी media is an absolutely independent, बाकी media is an absolutely independent, बाकी media is an absolutely independent, बाकी media is an absolutely independent.
Sir, ਇਹ ਗੱਲ Bhagwant Mann ਜੀ ਨੂੰ ਵੀ ਦੱਸਣਾ ਕੰਨ 'ਚ, ਤਾਂ ਜੋ ਆਊਟ ਆਫ ਐਂਟਰੀ ਵਾਲੀ ਲਿਸਟ ਨਾ ਬਣੇ ਤੇ ਪੱਤਰਕਾਰ ਸੀਐਮ ਦੀ ਫੋਟੋ ਇਸਤੇਮਾਲ ਕਰ ਸਕਣ ਆਪਣੀਆਂ ਖਬਰਾਂ 'ਚ। ਧੰਨਵਾਦ।